ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ, ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਹੈ ਜੀ। ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ, 2009 ਮਾਡਲ ਆ। ਐਲੀਵੇਟਰਾਂ ਦੀ ਪੂਛ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਰੀਆਂ ਪੁਲੀਆਂ ਵਗੈਰਾ ਮਸ਼ੀਨ ਦੀਆਂ ਵਧੀਆ ਸਾਫ਼ ਪਈਆਂ ਨੇ। ਠੀਕ ਹੈ, ਦੂਜੀ ਸਾਈਡ ਤੋਂ ਆਊਟਰ ਪਾਈਪ ਦੇਖ ਸਕਦੇ ਹੋ, ਕੇਮ ਵਗੈਰਾ ਦੀ ਕੰਡੀਸ਼ਨ ਓਕੇ ਆ, ਪੌੜੀ ਦੇਖ ਸਕਦੇ ਹੋ, ਰੰਗ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸਾਰੀ ਵਧੀਆ ਸਾਫ਼ ਪਈ ਹੈਗੀ। ਮਾਈਸਰ ਖਾਨਾ ਪਿੰਡ ਆ ਬਾਈ ਉਹਨਾਂ ਦਾ, ਬਠਿੰਡਾ ਜ਼ਿਲ੍ਹਾ ਹੈਗਾ। ਬਾਕੀ ਰੰਗ ਪੇਂਟ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਸਾਰੇ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਬਿਲਕੁਲ ਓਰੀਜਨਲ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜੀ ਹੈਗੀ। ਬਾਕੀ ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਮਸ਼ੀਨ ਦੇ ਰੇਟ ਬਾਰੇ, ਮਸ਼ੀਨ ਦੇ ਬਾਰੇ ਗੱਲਬਾਤ ਕਰ ਸਕਦੇ ਹੋ। ਸਟਾਫ ਆਕਰ ਦੇਖ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ 'ਚ ਨੇ। ਸਾਰੀ ਮਸ਼ੀਨ ਬਿਲਕੁਲ ਓਕੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜੀ ਆ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।